ਕੇਂਦਰ ਸਰਕਾਰ ਨੇ ਜਿਹੜਾ ਆਪਣਾ ਪੰਜਾਬ ਵਿਰੋਧੀ ਇੱਕ ਹੋਰ ਫੈਸਲਾ ਜਿਹੜਾ ਲਿਆ ਹੈਗਾ, ਇਸ ਤੋਂ ਪਹਿਲਾਂ ਵੀ ਬੀਬੀਐਮਬੀ ਚ ਸਿੱਧੀ ਦਖਲਅੰਦਾਜ਼ੀ ਤੋਂ ਬਾਅਦ ਅੱਜ ਪੰਜਾਬ ਦਿਵਸ ਵਾਲੇ ਦਿਨ ਇਹ ਫੈਸਲਾ ਕਰਨਾ ਕਿ ਜੀ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਿੰਡੀਕੇਟ ਹੈ ਤੇ ਸੈਨੇਟ ਨੂੰ ਖਤਮ ਕਰ ਦੇਣਾ, ਇਹ ਸਿੱਧਮ ਸਿੱਧੀ ਜਿਹੜੀ ਸੰਵਿਧਾਨ ਦੀ ਦੇਸ਼ ਦੇ ਦੀ ਉਲੰਘਣਾ ਹੈਗੀ। ਇਹ ਤੋਂ ਪਹਿਲਾਂ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਉਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਦੋਂ ਵੀ ਵਿਧਾਨ ਸਭਾ ਦੇ ਅੰਦਰ ਅਸੀਂ ਇਹਦਾ ਡਟ ਕੇ ਵਿਰੋਧ ਕੀਤਾ ਤੇ ਉਦੋਂ ਵੀ ਕੇਂਦਰ ਸਰਕਾਰ ਨੂੰ ਪਿੱਛੇ ਹਟਣਾ ਪਿਆ ਸੀ। ਤੇ ਹੁਣ ਵੀ ਦੇਖੋ ਤੁਸੀਂ, ਜਿਹੜੀ ਯੂਨੀਵਰਸਿਟੀ ਪਾਰਲੀਮੈਂਟ ਐਕਟ ਦੇ ਨਾਲ ਬਣੀ ਹੈ ਤੇ ਪੰਜਾਬ ਪੁਨਰਗਠਨ ਐਕਟ ਜਦੋਂ ਬਣਿਆ, ਜਦੋਂ ਪੰਜਾਬ ਜਿਹੜਾ ਨਵਾਂ ਬਣਿਆ, ਤਾਂ ਉਹਦੇ ਵਿੱਚ ਬਿਲਕੁਲ ਸਪਸ਼ਟ ਹੈ ਕਿ ਪੰਜਾਬ ਯੂਨੀਵਰਸਿਟੀ 'ਚ ਜੇ ਤੁਸੀਂ ਕੋਈ ਅਮੈਂਡਮੈਂਟ ਇਹਦੇ ਵਿੱਚ ਕਰਨੀ ਹੈ ਤਾਂ ਤੁਹਾਨੂੰ ਪੰਜਾਬ ਸਰਕਾਰ ਦੀ ਅਸੈਂਟ ਤੋਂ ਬਿਨਾਂ ਤੁਸੀਂ ਨਹੀਂ ਕਰ ਸਕਦੇ। ਪਰ ਤੁਸੀਂ ਦੇਖੋ ਵੀ ਸਾਰੇ ਕਾਸੇ ਦੀਆਂ ਧੱਜੀਆਂ ਉਡਾਉਂਦੇ ਹੋਏ ਇਹ ਫੈਸਲਾ ਕਰ ਦੇਣਾ ਕਿ ਜੀ ਇਹਦੀ ਜਿਹੜੀ ਸਿੰਡੀਕੇਟ ਹੈ ਤੇ ਸੈਨੇਟ ਤੁਸੀਂ ਖਤਮ ਕਰ ਦੇਣਾ ਪੰਜਾਬ ਤੋਂ ਬਿਨਾਂ ਪੁੱਛੇ, ਇਹ ਬਿਲਕੁਲ ਗੈਰ ਸੰਵਿਧਾਨਿਕ ਹੈ। ਇਹਦੇ ਵਿਰੁੱਧ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਾਨੂੰਨੀ ਲੜਾਈ ਲੜਾਂਗੇ ਤੇ ਮੈਂ ਬਤੌਰ ਮੈਂਬਰ ਪਾਰਲੀਮੈਂਟ ਇਹ ਲੋਕ ਸਭਾ ਦੇ ਅੰਦਰ ਵੀ ਇਹਨੂੰ ਡਟ ਕੇ ਇਹਦੀ ਆਵਾਜ਼ ਉਠਾਵਾਂਗੇ ਤੇ ਇਹਦਾ ਵਿਰੋਧ ਕਰਾਂਗੇ ਤੇ ਸੜਕਾਂ ਤੇ ਕਰਨਾ ਪਿਆ ਉੱਥੇ ਵੀ ਕਰਾਂਗੇ। ਪਰ ਇਹ ਅਸੀਂ ਬਿਲਕੁਲ ਬਰਦਾਸ਼ਤ, ਮੈਂ ਕੀ ਕੋਈ ਵੀ ਪੰਜਾਬੀ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਨਾਲ ਦਹਾਕਿਆਂ ਪ੍ਰਤੀ ਇੱਕ ਸਾਂਝ ਹੈ ਪੰਜਾਬੀਆਂ ਦੀ। ਕਿਉਂਕਿ ਜਦੋਂ ਦੇਸ਼ ਦੀ ਵੰਡ ਹੋਈ ਤਾਂ ਲੱਖਾਂ ਪੰਜਾਬੀ ਆ ਜਿਹੜਾ ਪਾਕਿਸਤਾਨ ਦੇ ਵਿੱਚ ਆਪਣੇ ਘਰ ਛੱਡ ਕੇ ਇੱਧਰਲੇ ਜਿਹੜੇ ਪੰਜਾਬ ਨੇ ਉਹ ਆਏ। ਤਾਂ ਜਦੋਂ ਉਹ ਲੱਖਾਂ ਪੰਜਾਬੀ ਆਏ ਤਾਂ ਪੰਜਾਬ ਯੂਨੀਵਰਸਿਟੀ ਵੀ ਆਪਣਾ ਜਿਹੜਾ ਪਹਿਲਾ ਘਰ ਲਾਹੌਰ ਛੱਡ ਕੇ ਸਾਡੇ ਨਾਲ ਪਹਿਲਾਂ ਹੁਸ਼ਿਆਰਪੁਰ ਇਹਦਾ ਕੈਂਪਸ ਬਣਿਆ ਤੇ ਫਿਰ ਚੰਡੀਗੜ੍ਹ 'ਚ ਕੈਂਪਸ ਬਣਿਆ। ਸੋ ਇਹਦੇ ਨਾਲ ਇਮੋਸ਼ਨਲ ਅਟੈਚਮੈਂਟ ਹੈ ਪੰਜਾਬ ਦੇ ਲੋਕਾਂ ਦੀ, ਸਾਡੀ ਵਿਰਾਸਤ ਹੈ। ਸੋ ਇਹ ਅਸੀਂ ਕਦੇ ਵੀ ਪੰਜਾਬੀ ਇਹ ਬਰਦਾਸ਼ਤ ਨਹੀਂ ਕਰਨਗੇ ਕਿ ਤੁਸੀਂ ਇਹਦਾ ਢਾਂਚਾ ਜਿਹੜਾ ਉਹਨੂੰ ਬਦਲ ਦੇਵੋ ਤੇ ਬਿਨਾਂ ਪੁੱਛੇ ਪੰਜਾਬ ਦੇ ਪੰਜਾਬ ਦੇ ਲੋਕਾਂ ਤੋਂ, ਸਰਕਾਰ ਤੋਂ ਕੇਂਦਰ ਸਰਕਾਰ ਫੈਸਲਾ ਕਰੇ। ਸੋ ਇਹਦਾ ਡਟ ਕੇ ਅਸੀਂ ਕਾਨੂੰਨ ਲੜਾਈ ਵੀ ਲੜਾਂਗੇ ਤੇ ਡਟ ਕੇ ਇਹਦਾ ਵਿਰੋਧ ਹੈ ਉਹ ਕਰਾਂਗੇ ਤੇ ਬਿਲਕੁਲ ਕੇਂਦਰ ਨੂੰ ਆਪਣੀ ਮਨਮਰਜ਼ੀ ਇਹਦੇ ਵਿੱਚ ਨਹੀਂ ਕਰਨ ਦੇਵਾਂਗੇ।